ਚਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆ ਗੋਭੀ ਪਰੌਠਾ, ਗੋਭੀ ਦਾ ਪਰੌਠਾ। ਤੇ ਮਿਰਚਾਂ ਸਭ ਤੋਂ ਪਹਿਲਾਂ ਮੈਂ ਕਿਹਾ ਮੈਂ ਕਿਹਾ ਮਿਰਚਾਂ ਹੀ ਤੋੜ ਲਈਏ, ਜੋ ਕਿ ਆਪਣੇ ਹੀ ਖੇਤ ਵਿੱਚ ਲੱਗ ਚੁੱਕੀਆਂ ਨੇ। ਕਿੰਨੀਆਂ ਤੋੜੀਏ ਵੱਧ ਤੋਂ ਵੱਧ? ਓ ਮਾਈ ਗॉड, ਇੰਨੀ ਜ਼ਿਆਦਾ ਕੌੜੀ ਹੈ ਨਾ ਮਿਰਚੇ ਵਾਲੀ, ਬਹੁਤ ਹੀ ਜ਼ਿਆਦਾ। ਤੁਸੀਂ ਖੁਦ ਕਲਰ ਵੇਖ ਸਕਦੇ ਆ। ਆਹ ਬੂਟੇ ਤੇ ਕਿੰਨੀਆਂ ਲੱਗੀਆਂ ਹਨਾ, ਵੇਖੀ।
ਹੂੰ, ਬਹੁਤ ਆ।
ਇੰਨੀ ਬਹੁਤ ਹਨਾ।
ਚਲਦਾ।
ਮੌਸਮ ਥੋੜਾ ਸਾਫ਼ ਹੋਇਆ ਵਾ, ਪਰ ਸਾਡੇ ਗਲੇ ਗੁਲੇ ਖਰਾਬ ਹੋ ਚੁੱਕੇ।
ਤੂੰ ਕੌਣ ਕੌਣ ਆ ਤੁਸੀਂ? ਤੇ ਅਹ, ਤੂੰ ਮੱਲਾਂ ਵਾਲਿਓ ਐ ਵੀ ਆਉਣਾ ਵਾ ਸਾਡੀ ਮੋਟਰ ਵਾਲੇ ਤੇ? ਮੈਂ ਤੇ ਰੱਜੀ ਜਿਸ ਕਰਨ ਇਤਨੇ ਮੋਟਰ ਤੇ ਆ, ਇੱਧਰ ਹੀ ਫੜਾ ਦੇਂਗੇ ਮੋਟਰ ਤੇ।
ਲੈਣਾ ਇੰਨੀ ਕੀ ਆ ਕਿਲੋ ਗੋਭੀ ਦੇਖੋ ਇੰਨੀ।
ਆ ਕੀ ਆ ਤਾਂ ਇੰਨੀ ਸੀ ਓਏ।
ਭਰਾਵਾ, ਦੋ ਫੁੱਲ ਸੀ ਤਾਂ ਕੀ ਬਣਿਆ?
ਆ ਦੋ ਫੁੱਲ ਆ।
ਹੂੰ।
ਫਿਰ ਇੰਨੇ ਹੀ ਹੁਣੇ ਨਹੀਂ।
ਹੈਂ?
ਇੰਨੇ ਹੀ ਹੁਣੇ।
ਚਲੋ ਇੰਨੀ ਕੁ ਬਹੁਤ ਆ ਹਨਾ।
ਵੈਸੇ ਥੋੜੀ ਲੱਗਦੀ ਹੈ ਵਾਵਾ।
ਵੈਸੇ ਨਾ, ਓ ਮਾਈ ਗॉड, ਓ ਮਾਈ ਗॉਡ, ਮਿੱਟੀ ਆ ਗਈ।
ਇੱਟ ਕੱਢ ਦੇ ਰੱਜੀ।
ਚੱਲ ਚਲਾ ਦੇ ਆ। ਹਾਂ, ਜਿਸ ਟਾਈਮ ਤੋਂ ਕੱਲ ਕਹਿੰਦਾ ਮੈਂ ਨਾ ਕੱਲ ਮਜ਼ਾ ਸੀ, ਸੱਚੀ ਉਹ ਲੱਗਦਾ ਪਿਆ।
ਤੇ ਚੱਲਦੀ ਆ ਚੜਾ ਘੁਮਾ, ਗੰਦ ਜਾਣਾ ਲੱਗੀ।
ਅੱਗ ਨਹੀਂ ਬਾਲਦਾ ਜਿਸ ਕਾਰਨ। ਤੇ ਹੁਣ ਆਪਾਂ ਗਾਇਸ ਤਿਆਰੀ ਕਰੀਏ ਅਦਰਕ ਦੀ। ਅਦਰਕ ਨੂੰ ਆਪਾਂ ਕੱਦੂਕਸ ਕਰਨਾ ਵਾ।
ਹਵਾ ਬਹੁਤ ਤੇਜ਼ ਚੱਲਣ ਡਈ, ਰੋਜ਼ ਹੀ ਚੱਲਦੀ ਆ ਹਨਾ।
ਗੁੱਡਾ ਹੁੰਦਾ ਨਾ, ਗੁੱਡਾ ਡਾਂ ਸਵਾਦ ਬੜਾ ਹੋਣਾ।
ਆਹੋ, ਗੁੱਡਾ ਉੱਡਣਾ ਸੀ ਤੇਰਾ ਇੰਨੀ ਹਵਾ 'ਚ।
ਲਿਆ ਮਟਾ ਦਿੰਨਾ। ਹੈਗਾ ਹੀ
ਓਏ, ਇਹਨੂੰ ਦੇ ਗੁੱਡਾ।
ਹੈਗਾ ਹੀ ਗੁੱਡਾ।
ਉਹ ਦੂਸਰਾ ਆ ਰੂੰ ਭਰਿਆ ਆ ਵਿੱਚ।
ਪਤੰਗ ਭਰਾਵਾ।
ਆਪਣੇ ਸਵਾਹ ਨਾ ਉੱਤੇ।
ਅੱਛਾ, ਉਹ
ਹੈਗਾ ਹੀ।
ਉਹ ਤਾਂ ਮੁਸ਼ਕਲ ਹੀ ਆ ਹੁਣ।
ਅਮੂਲ ਬਟਰ।
ਮੇਰਾ ਖੰਘ ਪਤਾ ਨਹੀਂ ਖੰਘ ਲੱਗ
ਕਈ ਵਾਰੀ ਦਿਨ ਬੜਾ ਸ਼ਾਂਤ ਹੁੰਦਾ, ਵੇਖੋ, ਬੋਲਣ ਨੂੰ ਵੀ ਦਿਲ ਨਹੀਂ ਕਰਦਾ।
ਇੱਥੇ ਗੇਟ ਲਾ ਦੇ, ਇੱਧਰ ਨੂੰ ਹੋਵੇ।
ਉਹਨਾਂ ਨੇ ਪਤਾ ਗਲਤੀ ਕੀ ਕੀਤੀ? ਟੂਆ ਕੱਢਣ ਲਈ ਨਾ ਇੱਕ ਨਾ ਪੈਰ ਵਿੱਚ ਲਾ ਕੇ ਨਾ ਉਹਦੀ ਸਾਈਡਾਂ ਤੇ ਮਿੱਟੀ ਲਾ ਦੇਣੀ ਸੀ।
ਹੂੰ।
ਚੱਲ ਆ ਆਪਾਂ ਅਮਰੂਦ ਲੈ ਕੇ ਆਈਏ। ਹੈਗਾ ਕੋਈ
ਵੇਖਿਆ ਹੋਇਆ ਹੈਗਾ ਵਾ ਇੱਕ ਵਾਰ ਲੱਭ ਹੋਊਗਾ।
ਹੈਂ? ਲੋ ਜੀ, ਕਿਸਮਤ ਚੰਗੀ ਆ ਆਪਣੀ। ਓ ਲੈ ਬਈ, ਮੈਂ ਲਾਈਨ ਨਹੀਂ ਧਿਆਨ ਨਾਲ ਤੂੰ ਵੇਖਿਆ, ਤੈਨੂੰ ਨਹੀਂ ਮਿਲਿਆ।
ਮੈਂ ਇੱਧਰ ਨੂੰ ਗੇੜੇ ਨਹੀਂ ਮਾਰੇ, ਮੈਂ ਇੱਧਰ ਲੱਭਦਾ ਰਿਹਾ।
ਕਿੰਨੇ ਵਧੀਆ ਵਧੀਆ ਵੇਲਾ ਅਮਰੂਦ। ਚਲੋ ਜੀ, ਹਵਾ ਬਹੁਤ ਜ਼ਿਆਦੀ ਆ, ਹੁਣ ਆਪਾਂ ਇਹਦੇ ਵਿੱਚ ਹੀ ਹਲਦੀ ਪਾ ਦੇਣੀ ਆ ਅੱਗੋਂ।
ਹੈਲੋ ਗਾਇਸ। ਕੀ ਹੋਇਆ ਜੀ? ਚੂਪ ਕਰਕੇ ਕਿਤੇ ਮੇਰੇ ਮੂੰਹ ਦੇ ਵਿੱਚ ਤੇ ਨਹੀਂ ਵੇਖਣ ਦਿਆ।
ਓਏ ਚਲੋ ਗਾਇਸ, ਹੁਣ ਤੁਹਾਨੂੰ ਵਿਖਾਉਣੇ ਆ। ਕਿੰਨਾ ਟਾਈਮ ਹੋ ਗਿਆ ਵਾ ਆਪਾਂ ਨੂੰ? ਦਸ ਮਿੰਟ ਤੋਂ ਹੋ ਹੀ ਗਏ।
ਆਹ ਸਾਫ਼ ਕਰ ਲਈਏ।
ਚੱਲ ਜੀ, ਆਪਾਂ ਬਣਾਉਣ ਲੱਗੇ ਆ ਗੋਭੀ ਵਾਲੇ ਪਰਾਠੇ। ਕਿਉਂ ਬਈ ਰੱਜੀ?
ਯੈਸ।
ਜਸਕਰਨ ਸਿੰਘ ਇੱਧਰ ਅੱਗ ਬਾਲ ਰਹੇ ਨੇ। ਬਹੁਤ ਵਿਚਾਰਾ ਜਾ ਜੰਗਲ 'ਚ ਹੀ ਚੱਲ ਜਾ, ਲੱਕੜਾਂ ਲੈਣ, ਲੱਕੜਾਂ ਇੱਕ ਇੱਕ ਕਰਕੇ ਲਈ ਆਉਂਦਾ ਵਿਚਾਰਾ।
ਇਹ ਡਾਕੂ ਬਣਿਆ ਹੋਇਆ। ਇਹ ਵਿਚਾਰਾ ਡਾਕੂ ਬਣਿਆ।
ਭਰਾਵਾ ਵਧੀਆ ਬਲਦਾ ਹੀ।
ਭਰਾਵਾ ਤੂੰ ਜੰਗਲ ਜੁੰਗਲ 'ਚ ਜਾ, ਲੱਕੜਾਂ ਵਾਹ ਵਾਹ ਲੈ ਕੇ ਆ ਇੱਥੇ।
ਬੜਾ ਵਧੀਆ।
ਹੈਂ, ਐਮਾਜ਼ੋਨ ਦੇ ਜੰਗਲਾਂ 'ਚ ਚੱਲ ਜਾ।
ਭਰਾਵਾ ਲੱਕੜਾਂ ਆਪਣੇ ਕੋਲ ਵੱਧ।
ਤੁਸੀਂ ਨਾ ਮੋਟਰ ਤੇ ਇੱਕ ਅੱਧਾ ਹੋਰ ਰੱਖ ਲਓ।
ਦੁੱਧ ਵਾਲੀ ਮੈਗੀ ਬਣਾਈ ਸੀ ਨਾ ਇੱਕ ਵਾਰੀ ਅਸੀਂ ਕਿ ਨਹੀਂ?
ਨਹੀਂ, ਉਹ ਤੁਸੀਂ ਤਾਂ
ਮੈਂ ਅਜੇ ਤੱਕ ਨਹੀਂ ਬਣਾਈ।
ਹਾਂ।
ਬੜੀ ਸਵਾਦ ਬਣਦੀ।
ਭਰਾਵਾ, ਉਹ ਬਣਾ ਲਾਂਗੇ ਕਿਸੇ ਦਿਨ।
ਸਹੀ ਕਿਹਾ ਇਹਨੇ।
ਹੂੰ।
ਮੈਗੀ ਦਾ ਸਵਾਦ ਉਸ ਦਾ, ਓਏ ਹੋਏ, ਕੋਈ ਲ- ਜਵਾਬ ਨਹੀਂ।
ਇਹਨੇ ਬੜੀ ਵਾਰੀ ਕਿਹਾ ਹਨਾ।
ਹੈਂ।
ਹੂੰ।
ਮੈਂ ਬੋਬਾ ਜਦੋਂ ਮੈਗੀ ਲਿਆਉਣੀ, ਮੈਂ ਦੁੱਧ ਵਾਲੀ ਬਣਾਉਣੀ, ਪਰ ਇਹਦਾ ਟਾਈਮ ਜਿਆਦਾ ਲੱਗ ਜਾਂਦਾ ਥੋੜਾ ਜਿਹਾ।
ਆ ਰਹਾ ਹੈ, ਇਹਦੇ 'ਚ ਹੀ ਕਰ ਦਿੰਦੇ ਹਾਂ। ਇਹ ਕਿਹੜਾ ਹੁਣ ਲੋੜ ਆ।
ਕਹਿੰਦੇ ਹੈ ਡੌਲਿਆ ਜਾੜ ਤਾਂ ਹੈਗੀ ਆ।
ਬੜਾ ਲਾਪਰੇ ਤੇ ਦੋਹਾ ਕੱਢਾ।
ਹੂੰ ਚਲ, ਇਹਦੇ ਚ ਪਾ ਦਾਂਗੇ ਅਦਰਕ, ਠੀਕ ਹੈ, ਹਰੀ ਮਿਰਚੀ,
ਤੇ ਅੰਦਰ ਨਮਕ।
ਨਮਕ ਐਡ ਕਰ ਲੇਂਗੇ।
ਆਊਗੀ ਆਵਾਜ਼।
ਆਪ ਬੋਲੀਏ ਨਾ।
ਪਹਿਲਾ ਪਰੌਠਾ ਲੱਥਣ ਲੱਗਾ।
ਆਹੋ, ਹਨਾ?
ਹੈਂ?
ਕੀ ਕਿਹਾ ਤੂੰ?
ਲੈ ਬਈ,
ਆਪ ਬੋਲੀਏ ਨਾ।
ਓਕੇ,
ਪਹਿਲਾ ਪਰੌਠਾ ਲੱਥਣ ਲੱਗਾ ਬਈ। ਪਹਿਲਾਂ ਕਿੰਨੇ ਖਾਣਾ?
ਜਿਹੜਾ ਮਰਜ਼ੀ।
ਤੂੰ ਆਪਨੇ ਆਪਨੇ ਤੂੰ ਨਹੀਂ ਆਪਨੇ।
ਹੂੰ, ਵਾਹ
ਤੇਰੀ ਤੇ ਵੇਖ ਕੇ ਲਾਚ ਹੋਈ ਜਾਂਦੀ ਆ।
ਆ ਬਈ ਵਾਹ, ਵੈਰੀ ਗੁੱਡ, ਰੱਜ ਗਏ।
ਤਿਕੋਣ ਟ੍ਰਾਇੰਗਲ।
ਇਹ ਹੀ ਘੈਂਟ ਕੰਮ ਐਂਡ ਲਾਤਾ ਈ।
ਹੂੰ ਸੋਹਣਾ ਨਾ?
ਹਾਂ,
ਮੈਨੂੰ ਹੁਣ ਘਿਓ ਚਾਹੀਦਾ, ਰੱਖਤਾ ਬਟਰ।
ਗਾਇਸ, ਅਸੀਂ ਬ੍ਰੈਡ ਦਾ ਬਟਰ ਯੂਜ਼ ਕਰੀਦਾ ਵਾ, ਅਮੂਲ ਬਟਰ।
ਉਹਨਾਂ ਕਹਿਣਾ ਖਾਣਾ ਵੀ ਤਾਂ ਤੁਸੀਂ ਆ। ਪਰਫੈਕਟ ਜਿਹਾ।
ਪਹਿਲਾ ਪਰਾਠਾ, ਪਹਿਲਾ ਪਰਾਠਾ ਹੀ ਆ ਨਾ ਇਹ?
ਅਭੀ ਤੋਂ ਪਹਿਲਾ
ਚਲੋ ਜੀ, ਅੱਜ ਪਰਾਠੇ ਖਾਵਾਂਗੇ ਚਾਹ ਦੇ ਨਾਲ। ਖਾਏਗਾ ਅਭੀ?
ਚਾਹ ਨਾ ਕਿ ਦਹੀਂ ਨਾ?
ਦਹੀਂ ਨਾਲ, ਸੌਰੀ।
ਤੂੰ ਹੀ ਕਰਨ ਲੱਗਾ।
ਉਹ ਵਿਚਾਰਾ ਬਾਲਣ ਲੱਗੀ ਜਾਂਦਾ।
ਵਾਓ,
ਬਲੈਕ ਬਲੈਕ ਬਲੈਕ। ਯਾਰ, ਕੋਈ ਚੀਜ਼ ਦੇ ਉਹਦੇ ਤੇ ਆ ਪ੍ਰੈਸ਼ਰ।
ਉਹ ਪਿਆ ਆਰੀ, ਆਰੀ ਨਾ ਵੜ ਲਾ।
ਓਏ ਰੇ ਆ ਗਈ।
ਮਾੜਾ ਜਿਹਾ ਚੱਕ ਸਕਦੀ ਆਂ ਤਵਾ?
ਹੂੰ
ਕੱਲ ਵਾਲਾ ਪੈਪ ਨਹੀਂ ਲੱਭਦਾ ਉਹ।
ਹੁਣੀ ਆ, ਤੂੰ ਨਹੀਂ ਇੰਜੋਏ ਕਰ ਪਾਉਂਦਾ ਤੇ ਤੂੰ ਵੀਡੀਓ ਦਾ ਸੀਨ ਨਹੀਂ ਲੈਂਦਾ ਪਿਆ, ਹਨਾ? ਜਿਸ ਕਾਰਨ
ਲੈ ਰਿਹਾ ਵਾਂ, ਲੈ ਰਿਹਾ।
ਉਹ ਸਾਨੂੰ ਦੇਖਦਾ ਹੀ ਪਿਆ ਸਾਡੇ ਕਿਆ।
ਅਸੀਂ ਤੇ ਇੱਕ ਇੱਕ ਅਮਰੂਦ ਖਾ ਕੇ ਆਦੀ ਪੇਟ ਨੂੰ ਪੂਜਾ ਕਰ ਲਈ। ਅਸੀਂ ਤਾਂ ਘਰ ਦਾ ਹੀ ਸਬਜ਼ੀ ਦਾ ਹੀ ਸਬਜ਼ੀ ਦਾ ਹੀ ਹੁੰਦਾ ਬਾਜ਼ਾਰ ਵਾਲਾ।
ਹੂੰ ਸਾਡੇ ਤਾਂ ਇੱਧਰ ਨਹੀਂ ਹੈ।
ਤੁਹਾਡੇ ਤੇ ਗਾਵਾਂ ਵੀ ਹੈਗੀਆਂ।
ਇੱਕ ਆ ਸੁਣਦਾ
ਲੈ ਬਈ ਜਸਕਰਨ ਸਿਆ, ਖਾਓ ਪ੍ਰਸ਼ਾਦੇ।
ਉਹ ਦਹੀਂ ਨਹੀਂ ਤੇ ਦਹੀਂ ਦਹੀਂ ਨਹੀਂ ਹੈਗਾ। ਜਾਂ ਭੱਜ ਕੇ ਦਹੀਂ ਲੈ ਕੇ ਆ ਲਾ ਫਿਰ।
ਬਾਅਦ ਚੋਂ ਲਿਆਵਾਂਗੇ, ਪਕਾ ਲਾ।
ਨਹੀਂ ਤਾਂ ਰੋਟੀ ਦੀ ਉਹ ਲੁੱਕ ਨਹੀਂ ਰਹਿਣੀ।
ਲੋਟੀ ਸਾਰੀ ਠੰਡੀ ਹੋਈ।
ਹਾਂ, ਜਾ।
ਆ ਗਾਇਸ, ਇਧਰ ਦੀਦੀ ਨੇ ਪਾਤਾ ਦੂਜਾ ਪ- ਦੂਜਾ ਪਰਾਠਾ। ਆਪਣਾ ਹੁਣ ਬਣਨ ਜਾ ਰਿਹਾ ਇੱਥੇ ਤੀਜਾ ਪਰਾਠਾ।
ਤੀਜੇ ਦੀ ਤਿਆਰੀ।
ਉਹ ਤਾਂ ਜਸਕਰਨ ਵੀਰਾ ਪਾਲਣ ਦੀ ਤਿਆਰੀ ਕਰੀ ਜਾਂਦਾ ਉਦੋਂ ਦਾ। ਡਾਕੂ ਸਾਹਿਬ ਲਾ ਲਿਆ ਰੁਮਾਲ ਆਪਦਾ।
ਹੋਰ ਧੂੰਆਂ ਬਹੁਤ
ਗਾਇਸ, ਆ ਵੇਖੋ ਹਵਾ ਚੱਲਦੀ।
ਅੱਗੇ ਬੁਰਾ ਹਾਲ ਆ।
ਆ ਆਪਣਾ ਗੋਭੀ ਦਾ ਮਿਸ਼ਰਣ। ਆਪਣਾ ਇਧਰ ਤੀਸ਼ਾ ਤੀ, ਤੀਜਾ ਪਰਾਠਾ ਵੇਲ ਲਿਆ ਗਿਆ। ਉਧਰ ਆਪਣਾ ਦੂਜਾ ਪਰਾਠਾ ਬਣ ਰਿਹਾ ਤਵੇ ਤੇ। ਕਹਿੰਦੇ ਫਿਰ ਡਾਕੂ ਸਾਡੇ ਰੁਮਾਲ ਬੰਨ ਹੀ ਲਿੱਤਾ।
ਹਾਂ।
ਚਲੋ ਗਾਇਸ, ਚਲੋ ਗਾਇਸ, ਇੱਧਰ ਆਪਣੇ ਲੱਗੇ ਹੋਏ ਆ ਪਰੌਠੇ ਬਣਨ ਤੇ ਲਵਪ੍ਰੀਤ ਵੀਰਾ ਗਿਆ ਹੋਇਆ ਦਹੀਂ ਲੈਣ ਤੇ ਆਇਆ ਹੀ ਨਹੀਂ, ਆਇਆ ਹੀ ਨਹੀਂ।
ਬਸ ਦਹੀਂ ਦੀ ਵੇਟ ਆ, ਦਹੀਂ ਦੀ ਵੇਟ ਹੀ ਆ ਬਸ।
ਆਪਣੇ ਇੱਧਰ ਆਵੇ ਪਲੇਟ ਲੱਗੀ ਹੋਈ ਆ। ਇਹ ਇਹ ਆਪਣੇ ਆ ਰਹੇ ਗਰਮਾ ਗਰਮ ਤਿੰਨ ਤੋਂ ਚਾਰ ਪਰਾਠੇ ਆਪਣੇ ਰੈਡੀ ਹੋ ਚੁੱਕੇ ਆ।
ਇੱਕ ਪੈ ਗਿਆ।
ਗਾਇਸ, ਆਪਣਾ ਹੈਗਾ ਲਾਸਟ ਪਰਾਠਾ। ਤਾਂ ਆਪਣੇ ਨੇ ਸਾਰੇ ਪਰਾਠੇ, ਟਮਾਟਰ, ਖੀਰਾ ਖੂਰਾ ਤੇ ਆ ਰਿਹਾ ਆਪਣਾ ਜਸਕਰਨ ਵੀਰਾ। ਲਾਪੀ ਵੀਰਾ ਮੁੜਿਆ ਹੀ ਨਹੀਂ, ਦਹੀਂ ਲੈਣ ਗਿਆ ਜਦੋਂ ਦਾ। ਕੀ ਜਾਂਦੇ ਹੁੰਦੇ।
ਵਾਓ, ਬਹੁਤ ਪਰੌਂਠੇ ਲੈ ਗਏ ਹੈ। ਚਲੋ ਵੀ ਕਰਦਾ ਕਿਸੇ ਦਾ ਜੀ ਤਾਂ ਆਜੋ ਮੋਟਰ ਤੇ ਖਾ ਲਓ। ਬਾਕੀ ਹੁਣ
ਗਾਇਸ, ਪਾਰਸਲ ਕਰ ਦਾਂਗੇ ਤੁਹਾਡੇ ਘਰੇ ਇੱਕ ਇੱਕ।
ਹੂੰ ਤਾਂ।
ਚਲੋ ਗਾਇਸ, ਆਪਣੇ ਕੋ ਆ ਗਿਆ ਹੁਣ ਇੱਧਰ ਟਮਾਟਰ ਚੀਰਨ ਵਾਲਾ ਭਾਊ, ਜੋ ਕਿ ਹੈਗਾ ਆਪਣਾ ਜਸਕਰਨ ਵੀਰਾ।
ਅੱਛਾ, ਇਹਦੇ ਚ ਖਾਣੀ ਆ? ਚਲੋ,
ਹੂੰ ਹੈ, ਇਹਦੇ ਚ ਕੋਈ ਨਹੀਂ ਚੀਰ ਹੈ, ਇਹਦੇ ਚ ਕੋਈ ਨਹੀਂ।
ਤੇ ਇਹਦੇ ਚ ਆਪਣਾ ਹੈਗਾ ਵਾ ਦਹੀਂ। ਕਹਿੰਦੇ ਡੋਲੂ ਮੁੰਡਾ ਅੱਧਾ ਹੀ ਲਿਆਇਆ।
ਹੂੰ
ਅੱਧਾ ਲਿਆ ਤੇ ਖਤਮ ਹੋ ਗਿਆ ਹੋਣਾ ਮੈਨੂੰ ਲੱਗਦਾ। ਚਲੋ।
ਇੱਧਰ ਆਪਣੀ ਹੋ ਰਹੀ ਪਲੇਟਿੰਗ ਸਟਾਰਟ। ਉੱਪਰ ਪਾ ਕੇ ਗਾਜਰਾਂ, ਉਹ ਗੋਭੀ ਆ ਰੱਖਣ ਲੱਗੇ ਆਪਾਂ ਪਰੌਠਾ।
ਉੱਪਰ ਪਾ ਕੇ ਪਰੌਠਾ
ਥੱਲੋਂ ਗਰਮਾ ਗਰਮ ਕੱਢਿਆ ਕਹਿੰਦੇ।
ਉੱਤੇ ਲਾ ਦਈਏ ਇਹਦੇ ਬਟਰ।
ਪਹਿਲੀ ਵਾਰੀ ਮੈਂ ਹੁਣ ਮੂੰਹ ਬਟਰ ਖਾਣ ਲੱਗਾ। ਆ ਦੀਦੀ ਨੇ ਬਣਾਤਾ, ਆ ਰੱਖੀ ਦੀਦੀ ਨੇ ਐਕਸਟਰਾ ਐਕਸਟਰਾ
ਮਿਰਚ, ਹਰੀ ਮਿਰਚ ਲਿਆ, ਮੈਂ ਤੈਨੂੰ ਫੋਟੋ ਖਿੱਚਦਾ। ਓ ਮਾਈ ਗॉड, ਓਏ ਬਹੁਤ ਹੀ ਇਹ ਤੇ ਘੈਂਟ ਆ ਪਰੌਂਠਾ ਹੈ।
ਐਕਸਟਰਾ ਬੂਸਟਰ ਮਿਰਚ। ਗਾਇਸ, ਇਹ ਹੈਗੀ ਐਕਸਟਰਾ ਬੂਸਟਰ।
ਇੱਕ ਮਿੰਟ।
ਲਓ ਜੀ, ਹਾਂਜੀ, ਕਿਵੇਂ ਦਾ ਲੱਗਾ ਵੀ ਦੱਸੋ, ਰਿਵਿਊ ਦਿਓ ਬਈ।
ਬਾਕੀ ਤੁਸੀਂ ਵੇਖ ਸਕਦੇ ਆ, ਵੇਖ ਲਾ ਟੁੱਟਦਾ ਕਿੱਦਾਂ ਪਿਆ।
ਦਵਾ ਰੋਟੀ ਖਲਾ ਖਾ ਲਾ।
ਇੱਥੇ ਪਤਾ ਲੱਗ ਗਿਆ ਨਾ ਵੀ ਪਰੌਂਠਾ ਕਿਵੇਂ ਦਾ। ਬਹੁਤ ਹੀ ਵਧੀਆ ਵਾ।
ਵਾਕਈ
ਗਾਇਸ, ਇਹ ਪਰੌਂਠੇ ਦੀ ਕੋਈ ਬਾਤ ਹੀ ਨਹੀਂ, ਬੜਾ ਸਵਾਦ ਆ,
ਸਵਾਦ ਆ।
ਹਾਂ,
ਲਾਜਵਾਬ।
ਆਹਾਂ। ਚੱਲ ਜੀ, ਮੈਨੂੰ ਵੀ ਦਿਓ।
ਲੂਣ ਥੋੜਾ ਘੱਟ ਆ। ਕਾਹਦੇ ਚ?
ਚਲੋ ਗਾਇਸ, ਤੇ ਚਲੋ ਕਿੱਥੇ ਚੱਲੋ, ਕਿੱਥੇ ਚੱਲੀਏ? ਆਦਤ ਆ ਚਲੋ ਦੀ। ਤੇ ਹੁਣ ਇੱਥੇ ਬਣ ਗਿਆ ਆਪਣਾ ਪਰੌਠਾ ਤੇ ਲਾਪਰੀ ਦਰੀ ਵੀ ਥੋੜਾ ਰਹਿ ਗਿਆ ਸੀ। ਹਾਂ, ਕਿਵੇਂ ਦਾ ਵਾ?
ਬਹੁਤ ਹੀ ਵਧੀਆ।
ਵਿੱਚ ਫਿਲ ਹੋਇਆ ਹੋਇਆ, ਬੜਾ ਸਵਾਦ ਲੱਗਦਾ। ਇਸ ਕਾਰਨ ਕੈਸਾ ਲੱਗਾ, ਕੈਸਾ ਲੱਗਾ?
ਗੱਲ ਹੀ ਵੱਖਰੀ, ਮਜ਼ਾ ਹੀ ਆ ਗਿਆ।
ਮੋਟਰ ਤੇ ਅਲੱਗ ਵਾ, ਉਹ ਘਰੇ ਤਾਂ ਚਲੋ ਖਾ ਹੀ ਲੈਣਾ।
ਨਜ਼ਾਰਾ ਹੀ ਆ ਗਿਆ।
ਹਾਂ, ਖੁੱਲੀ ਖੁੱਲੀ ਹਵਾ 'ਚ।
ਹਨਾ,
ਇੱਥੇ ਸਫਾਈ ਕਰਨ ਵਾਲੀ ਆ, ਉਹ ਅਸੀਂ ਕਰਨੀ ਆ, ਮਤਲਬ ਅੱਜ ਕਰਨੀ ਆ ਸ਼ਾਮ ਨੂੰ।
ਸਾਰੇ ਹੀ ਖਤਮ ਪਰੌਂਠੇ।
ਸਾਰੇ ਖਤਮ। ਸੱਤ, ਹਾਂ, ਇੰਨੇ ਹੀ।
ਸੱਤ ਤੋਂ ਅੱਠ ਪਰੌਂਠੇ ਸੀ।
ਹਾਂ, ਮੈਂ ਤਾਂ ਇੱਕ ਖਾਦੇ।
ਦੋ ਦੋ ਚਾਰ ਪੰਜ ਛੇ ਸੀ ਫਿਰ।
ਨਹੀਂ, ਛੇ ਨਹੀਂ ਰੱਜੀ ਜ਼ਿਆਦੇ,
ਹਾਂ
ਦੋ ਰੱਜੀ ਖਾ ਗਈ ਫੇ।
ਹਾਂ, ਮੈਂ ਦੋ ਖਾਦੇ,
ਵਾਹ,
ਤੂੰ ਓਏ?
ਤੂੰ ਵੀ ਦੋ ਜਿਸ ਕਰ।
ਦੋ ਮੈਂ ਖਾ ਗਿਆ,
ਇੱਕ ਮੈਂ।
ਫਿਰ ਛੇ ਹੀ।
ਹਾਂ।
ਓਏ ਤੁਸੀਂ ਸਿੱਟੋਗੇ।
ਨਹੀਂ ਨਹੀਂ,
ਹਾਂ,
ਉਹ ਵੇਖ, ਟੱਚ ਨਹੀਂ ਹੋਈ ਆ, ਵੇਖ।
ਹੈ ਨਿਕਲ ਜਾਣੀ, ਨਿਕਲ ਜਾਣੀ।
ਕੀ ਆ?
ਹੁਣ ਕਹਿੰਦੇ ਵੀ ਰੋਟੀਆਂ ਪਚਾਲ ਗਏ।
ਦੇਖਿਆ, ਆਪਣੇ ਜੁੰਮੇ ਨਹੀਂ। ਮੈਂ ਮੈਂ ਕੱਲੇ ਨੇ ਆਵੇ ਉੱਥੋਂ ਦੇ ਟਿੱਕਰ ਡਾੜਾ ਕੇ ਲੈ ਗਿਆ, ਤੇਰੇ ਤੋਂ ਤਾਂ ਆਪ ਤੋਂ ਕੱਲੇ ਕੋਲ ਹੀ ਲਿਆ ਜਾਂਦਾ ਪਿਆ।
ਆਉਂਦਾ ਮਜ਼ਾ ਆਉਂਦਾ ਏ।
ਛੱਡ, ਮੈਂ ਤੈਨੂੰ ਦਿਖਾਉਣਾ ਕੱਲੇ ਦਾ ਜ਼ੋਰ।
ਸੱਚੀ ਗੱਲ ਆ, ਮੋਟਰ ਤੇ ਨਜ਼ਾਰਾ ਹੀ ਆ।
ਤੇਰੇ ਹੁਣ ਮੈਂ ਤੈਨੂੰ ਆਦਾ ਟੱਕਰਾਂ।
ਹਾਂ, ਮਜ਼ਾ ਆ ਗਿਆ ਬਈ। ਤੇ ਹੁਣ ਬਸ ਪੈਕਿੰਗ ਪੁਕਿੰਗ ਹੋ ਗਈ, ਸਾਰਿਆਂ ਨੇ ਲੰਚ ਕਰ ਲਿਆ ਬਈ।
ਆਪਾਂ ਚੱਲੀਏ।